ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਨ ਦਾ ਵਲਵਲਾ ਹੈ, ਉਹ ਆਪ ਜੀ ਨਾਲ ਇਹ ਸਾਂਝਾ ਕਰਨਾ ਚਾਹੁੰਦਾ ਕਿ ਬਹੁਤ ਵੱਡੀ ਬਦਕਿਸਮਤੀ ਦੇ ਨਾਲ ਸਿੱਖਾਂ ਨੇ ਜਿਸ ਮੁਲਕ ਦੇ ਨਾਲ ਉੱਨੀ ਸੌ ਸੰਤਾਲੀ ਚ ਆਪਣਾ ਰਿਸ਼ਤਾ ਜੋੜਿਆ ਹੈ, ਉਹਦੇ ਵਿੱਚ ਜਦੋਂ ਵੀ ਤੁਸੀਂ ਸਟੱਡੀ ਕਰੋਗੇ, ਵਿਸ਼ਲੇਸ਼ਣ ਕਰੋਗੇ, ਐਨਾਲਾਈਜ਼ ਕਰੋਗੇ ਕਿ ਕੀ ਇੱਥੋਂ ਦੇ ਲੋਕ, ਖਾਸ ਕਰ ਘੱਟ ਗਿਣਤੀਆਂ, ਸੈਟੀਸਫਾਈਡ ਨੇ, ਖੁਸ਼ ਨੇ ਹਕੂਮਤ ਤੋਂ, ਕਾਨੂੰਨ ਦੀ ਪ੍ਰਕਿਰਿਆ ਤੋਂ, ਵੋਟ ਤੰਤਰ ਤੋਂ, ਵੋਟਾਂ ਵਿੱਚ ਚੱਲਦੇ ਕਰਪਟ ਸੱਭਿਆਚਾਰ ਤੋਂ, ਤਾਂ ਜਵਾਬ ਇਹੀ ਮਿਲੇਗਾ ਕਿ ਕੁਝ ਮਸਲੇ ਐਸੇ ਨੇ ਜਿਹਦੇ ਤੇ ਬਹੁਤੇ ਲੋਕ ਨਾ ਖੁਸ਼ ਹੋ ਕੇ ਵੀ ਆਪਣੇ ਆਪ ਨੂੰ ਗੁਲਾਮੀ ਦੇ ਤੌਰ ਤੇ ਖੁਸ਼ ਦਰਸਾ ਰਹੇ ਨੇ। ਇੱਕ ਤਾਂ ਇਹ ਨੈਰੇਟਿਵ ਚੱਲ ਰਿਹਾ ਹੈ ਇਸ ਮੁਲਕ ਦੇ ਵਿੱਚ। ਦੂਸਰਾ ਇਹ ਹੈ ਕਿ ਜਿੱਥੋਂ ਤੱਕ ਘੱਟ ਗਿਣਤੀਆਂ ਦਾ ਸਵਾਲ ਹੈ, ਜਦੋਂ ਤੁਸੀਂ ਲਿਸਟ ਬਣਾਉਂਦੇ ਹੋ, ਆ ਵੀ ਧੱਕਾ ਹੋਇਆ, ਆ ਵੀ ਧੱਕਾ ਹੋਇਆ, ਆ ਵੀ ਧੱਕਾ ਹੋਇਆ, ਆ ਵੀ ਧੱਕਾ ਹੋਇਆ, ਉਹਦੇ 'ਚ ਇੱਕ ਜਿਵੇਂ ਕਹਿੰਦੇ ਨੇ ਹੇਅਰ ਹੇਅਰ ਲਾਈਨ ਕਰੈਕ, ਇੱਕ ਲਫ਼ਜ਼ ਹੈ ਡਾਕਟਰਾਂ ਦਾ, ਵੀ ਕਰੈਕ ਤਾਂ ਹੋਈ ਹੈ ਹੱਡੀ, ਪਰ ਵਾਲ ਜਿੰਨੀ ਪਤਲੀ ਹੋਈ ਹੈ। ਉਹਾ ਜਿਹਾ ਕੋਈ ਕੋਈ ਫੰਬਾ ਲਾ ਕੇ ਹਕੂਮਤ ਸਾਡੇ ਮੂੰਹ ਬੰਦ ਕਰਾਉਣਾ ਚਾਹੁੰਦੀ ਹੈ, ਜਿਨ੍ਹਾਂ ਨਾਲ ਕੌਮੀ ਤੌਰ ਤੇ ਘੱਟ ਗਿਣਤੀ ਹੋਣ ਕਰਕੇ ਧੱਕਾ ਹੁੰਦਾ ਹੈ, ਖਾਸ ਕਰ ਮੁਸਲਮਾਨਾਂ ਨਾਲ ਤੇ ਸਿੱਖਾਂ ਨਾਲ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਪਰਸੋਂ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਤੋਂ, ਬਿਨਾਂ ਸ਼ੱਕ ਬਹੁਤ ਵਧੀਆ ਫੈਸਲਾ ਮੰਨਿਆ ਗਿਆ। ਸਾਰਿਆਂ ਨੇ ਇਹਦਾ ਸਵਾਗਤ ਕੀਤਾ, ਮੈਂ ਵੀ ਕੀਤਾ, ਹੋਰਾਂ ਨੇ ਵੀ ਕੀਤਾ, ਮੇਰੀ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਵੀ ਕੀਤਾ। ਉਹ ਇਹ ਸੀ ਕਿ ਇੱਕ ਘੱਟ ਗਿਣਤੀ ਦੀ ਧੀ ਬਿਲਕਿਸਬਾਨੋ, ਜਿਹਦੇ ਨਾਲ ਦੋ ਹਜ਼ਾਰ ਦੋ ਦੇ ਵਿੱਚ ਧੱਕਾ ਹੋਇਆ ਹੈ, ਅੱਜ ਹੈ ਦੋ ਹਜ਼ਾਰ ਚੌਵੀ, ਦੋ ਹਜ਼ਾਰ ਦੋ ਤੋਂ ਲੈ ਕਰਕੇ ਉਹਨੇ ਇੱਕ ਲੜਾਈ ਲੜੀ ਹੈ ਕਾਨੂੰਨੀ ਕਿ ਮੇਰੇ ਨਾਲ ਧੱਕਾ ਹੋਇਆ ਹੈ। ਉਹਨੂੰ ਕਿਤੇ ਨਾ ਕਿਤੇ ਲੱਗਿਆ ਕਿ ਉਹਦੇ ਨਾਲ ਇਨਸਾਫ ਹੋਇਆ ਹੈ, ਕਿਉਂਕਿ ਉਹਦੀ ਧੀ ਤੋਂ ਲੈ ਕਰਕੇ ਉਹਦੇ ਰਿਸ਼ਤੇਦਾਰ, ਸਕੇ ਮਾਂ-ਬਾਪ, ਭਰਾ ਤੋਂ ਲੈ ਕਰਕੇ ਚਾਚਿਆਂ ਤੱਕ ਦੇ ਹੋਏ ਕਤਲ ਤੇ ਖੁਦ ਬਿਲਕਿਸਬਾਨੋ ਨਾਲ ਹੋਇਆ ਬਲਾਤਕਾਰ, ਸਮੂਹਕ ਬਲਾਤਕਾਰ, ਇਹ ਅਖਬਾਰਾਂ ਦੀ ਭਾਸ਼ਾ ਹੈ, ਸਮੂਹਕ ਬਲਾਤਕਾਰ ਦੇ ਦੋਸ਼ੀ ਜੋ ਆਇਡੈਂਟੀਫਾਈ ਹੋ ਸਕੇ ਉਹ ਜੇਲ੍ਹਾਂ 'ਚ ਚਲੇ ਗਏ। ਪਰ ਹਕੂਮਤ ਨੇ ਆਪਣਾ ਦੂਜਾ ਫੇਸ, ਵੋਟ ਤੰਤਰ ਦਾ ਫੇਸ ਇੱਕ ਸਾਲ ਸਵਾ ਸਾਲ ਪਹਿਲਾਂ ਦਿਖਾਇਆ। ਜਿਹੜੇ ਅੰਦਰ ਗਏ ਸੀ ਇਸ ਕੇਸ ਜਿਹੜਾ ਮੈਂ ਗੱਲ ਕਰ ਰਿਹਾ ਬਿਲਕਿਸਬਾਨੋ ਵਾਲਾ, ਉਹ ਸਾਰੇ ਪੰਦਰਾਂ ਅਗਸਤ ਨੂੰ ਰਿਹਾ ਕਰ ਦਿੱਤੇ ਗਏ। ਹੁਣ ਪੰਦਰਾਂ ਅਗਸਤ ਇਹਨਾਂ ਦਾ ਆਜ਼ਾਦੀ ਦਾ ਦਿਨ ਹੈ ਉੱਨੀ ਸੌ ਸੰਤਾਲੀ ਤੋਂ। ਇਹਦਾ ਮਤਲਬ ਇਹ ਵੱਟ ਵੱਧ ਗਿਣਤੀ ਵਾਲਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਤੁਸੀਂ ਜਿੰਨਾ ਮਰਜ਼ੀ ਜ਼ੁਲਮ ਕਰ ਲਓ ਬਿਲਕਿਸਬਾਨੋ ਵਾਂਗ, ਜਿਵੇਂ ਬਿਲਕਿਸਬਾਨੋ ਤੇ ਕੀਤਾ ਹੈ, ਇੱਥੇ ਜਿੰਨਾ ਮਰਜ਼ੀ ਤੁਸੀਂ ਜ਼ੁਲਮ ਕਰ ਲਓ, ਅਤਿਆਚਾਰ ਕਰ ਲਓ, ਬਲਾਤਕਾਰ ਕਰ ਲਓ, ਉਹ ਕਹਿੰਦੇ ਨੇ ਕਿਉਂਕਿ ਹਕੂਮਤ ਸਾਡੀ ਹੈ, ਅਸੀਂ ਤੁਹਾਨੂੰ ਰਿਹਾ ਕਰ ਦਾਂਗੇ। ਤੇ ਗੁਜਰਾਤ ਦੀ ਸਰਕਾਰ ਨੇ ਉਹ ਸਾਰੇ ਰਿਹਾ ਕਰਤੇ। ਕਦੋਂ? ਜਦੋਂ ਉਹਨਾਂ ਦਾ ਆਜ਼ਾਦੀ ਦਾ ਦਿਨ ਸੀ। ਉਹਨਾਂ ਨੇ ਦਿਖਾਤਾ ਕਿ ਸਾਡੇ ਵਾਲੇ ਆਜ਼ਾਦ ਨੇ। ਹਾਂ, ਫਿਰ ਬਿਲਕਿਸਬਾਨੋ ਨੂੰ ਵਿਚਾਰੀ ਨੂੰ ਉਹੀ ਪ੍ਰਕਿਰਿਆ ਫਿਰ ਲੜਨੀ ਪਈ ਜੋ ਦੋ ਹਜ਼ਾਰ ਦੋ ਤੋਂ ਲੜਦੀ ਆ ਰਹੀ ਹੈ। ਉਹਦੀ ਮਾਨਸਿਕਤਾ ਨੂੰ, ਉਹਦੀ ਪੀੜਾ ਨੂੰ, ਉਹਦੇ ਦਰਦ ਨੂੰ ਕੋਈ ਨਹੀਂ ਸਮਝ ਰਿਹਾ। ਹਾਂ, ਪਰਸੋਂ ਜਿਹੜਾ ਫੈਸਲਾ ਆਇਆ ਉਹਦਾ ਮੈਂ ਸਵਾਗਤ ਕਰਦਾ ਕਿ ਸੁਪਰੀਮ ਕੋਰਟ ਨੇ ਮੁੜ ਕਿਹਾ ਕਿ ਜਿਹੜੇ ਰਿਹਾ ਕੀਤੇ ਨੇ ਪੰਦਰਾਂ ਅਗਸਤ ਨੂੰ ਉਹ ਅੰਦਰ ਕਰ ਦਿੱਤੇ ਜਾਣ। ਪਰ ਮੈਂ ਇਸ ਇੱਕ ਫੈਸਲੇ ਦਾ ਸਵਾਗਤ ਕਰਦਾ ਹੋਇਆ ਇਹ ਜ਼ਰੂਰ ਚੇਤੇ ਕਰਾਉਣਾ ਚਾਹੁੰਦਾ ਕਿ ਅਦਾਲਤ ਜੀ, ਸੂ ਮੋਟੋ ਤੁਹਾਡੇ ਕੋਲ ਇੱਕ ਅਧਿਕਾਰ ਹੈ। ਜਿੱਥੇ ਸੁਪਰੀਮ ਕੋਰਟ ਦੀ ਬਿਲਡਿੰਗ ਹੈ, ਜਿੱਥੇ ਜੱਜ ਸਾਹਿਬ ਬੈਠਦੇ ਨੇ ਸਮੂਹ ਸੁਪਰੀਮ ਕੋਰਟ ਦੇ, ਉਹ ਦਿੱਲੀ 'ਚ ਹੈ। ਤੇ ਦਿੱਲੀ ਉਹ ਸ਼ਹਿਰ ਹੈ ਜਿੱਥੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ, ਸਾਡੇ ਬਾਪ, ਸਾਡੇ ਭਰਾ, ਸਾਡੀਆਂ ਭੈਣਾਂ ਵਿਧਵਾ ਵੀ ਕਰ ਦਿੱਤੀਆਂ ਗਈਆਂ, ਬੇਪਤ ਵੀ ਕਰ ਦਿੱਤੀਆਂ ਗਈਆਂ ਤੇ ਅੱਜ ਤੱਕ ਇਨਸਾਫ ਨਹੀਂ ਮਿਲਿਆ। ਜੇ ਬਿਲਕਿਸਬਾਨੋ ਦਾ ਇੱਕ ਕੇਸ ਆਪਾਂ ਕੱਢ ਦਈਏ ਤਾਂ ਉਹ ਲਿਸਟ ਲਗਾਤਾਰ ਲੰਬੀ ਚੱਲੂਗੀ ਜਿਹਦਾ ਇਨਸਾਫ ਕਦੇ ਨਹੀਂ ਮਿਲਿਆ ਤੇ ਨਾ ਹੀ ਕੋਈ ਆਸ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ ਆ, ਮੇਰੇ ਕੋਲ ਅੱਜ ਦੀ ਅਖਬਾਰ ਹੈ, ਅੱਜ ਦਾ ਅਜੀਤ ਅਖਬਾਰ ਹੈ। ਇਹਦੇ ਤੇ ਇੱਕ ਛੋਟੀ ਜਿਹੀ ਖਬਰ ਹੈ ਕਿ ਟਾਈਟਲਰ ਵਿਰੁੱਧ ਦੋਸ਼ ਤੈਅ ਕਰਨ ਲਈ ਪੁਖਤਾ ਸਬੂਤ। ਕਿੰਨੇ ਸ਼ਰਮ ਦੀ ਗੱਲ ਹੈ। ਟਾਈਟਲਰ ਨੇ ਵੀ ਜ਼ੁਲਮ ਉੱਨੀ ਸੌ ਚੁਰਾਸੀ ਚ ਕੀਤਾ, ਜਿਹੜਾ ਮੈਂ ਹੁਣੇ ਕਿਹਾ ਨਾ, ਅਦਾਲਤ ਜੀ ਤੁਸੀਂ ਸੂ ਮੋਟੋ ਨਹੀਂ ਲਿਆ ਹੈ। ਦੁਨੀਆ ਭਰ ਦੇ ਜਮਹੂਰੀ ਮੁਲਕਾਂ ਨੂੰ, ਮਨੁੱਖੀ ਅਧਿਕਾਰ ਸੰਗਠਨਾਂ ਨੂੰ, ਜਨੇਵਾ ਨੂੰ, ਯੂਐਨਓ ਨੂੰ ਮੇਰੀ ਬੇਨਤੀ ਹੈ, ਕੌਮੀ ਬੇਨਤੀ ਹੈ ਕਿ ਜੇ ਉੱਨੀ ਸੌ ਚੁਰਾਸੀ ਦੇ ਜੁਰਮ ਦਾ ਦੋਸ਼ੀ ਚਾਲੀ ਸਾਲ ਬਾਅਦ, ਚੌਵੀ ਹੈ ਹੁਣ, ਚੁਰਾਸੀ ਦਾ ਜੁਰਮ ਹੈ, ਚੁਰਾਸੀ ਦੇ ਮੁਜਰਮ ਨੂੰ ਅੱਜ ਕਿਹਾ ਜਾ ਰਿਹਾ ਹੈ ਚਾਲੀ ਸਾਲ ਬਾਅਦ ਕਿ ਇਹਦੇ ਤੇ ਮੁਕੱਦਮਾ ਚਲਾਉਣ ਲਈ ਸਾਰੇ ਸਬੂਤ ਹੈਗੇ ਨਹੀਂ। ਇਹ ਆਪਣੇ ਆਪ 'ਚ ਬਹੁਤ ਹੈ ਇਹ ਖਬਰ। ਚਾਲੀ ਸਾਲ ਬਾਅਦ ਕਿਹਾ ਜਾ ਰਿਹਾ ਕਿ ਸਬੂਤ ਹੈਗੇ ਨੇ। ਕਦੋਂ ਉਹ ਸਬੂਤ ਕੋਰਟ ਵਿੱਚ ਜਾਣਗੇ? ਉਦੋਂ ਜਦੋਂ ਅਸੀਂ ਸਾਰੇ ਮਰ ਚੁੱਕੇ ਹੋਵਾਂਗੇ, ਕਿਉਂਕਿ ਚਾਲੀ ਸਾਲ ਤਾਂ ਹੋ ਗਏ, ਲਗਭਗ ਚਾਲੀ ਸਾਲ ਹੋਰ ਲੱਗਣਗੇ। ਟਾਈਟਲਰ ਵੀ ਚਲਾ ਜਾਊਗਾ, ਅਸੀਂ ਵੀ ਚਲੇ ਜਾਵਾਂਗੇ, ਤੀਜੀ ਪੀੜ੍ਹੀ ਆ ਜਾਊਗੀ। ਫਿਰ ਇੱਕ ਸਵਾਲ ਆਊਗਾ, ਬੜਾ ਬੇਸ਼ਰਮ ਜਿਹਾ ਮੂੰਹ ਕਰਕੇ ਉਸ ਵਕਤ ਦੇ ਹੁਕਮ ਹੁਕਮਰਾਨ ਕਹਿਣਗੇ, ਹੁਣ ਤਾਂ ਜੀ ਸੌ ਸਾਲ ਹੋ ਗਏ, ਹੁਣ ਛੱਡੋ ਪਰਾਂ, ਆਪਾਂ ਅੱਜ ਦੀ ਗੱਲ ਕਰੀਏ। ਬੇਸ਼ੱਕ ਅਖਬਾਰਾਂ ਸਾਨੂੰ ਅੱਜ ਦੇ ਹਾਲਾਤ ਬਾਰੇ ਜਾਣੂ ਕਰਾਉਂਦੀਆਂ ਨੇ, ਇਹਨਾਂ ਉੱਤੇ ਵੀ ਬਹੁਤ ਵੱਡੀਆਂ ਸੈਂਸਰਜ਼ ਨੇ, ਰੁਕਾਵਟਾਂ ਨੇ, ਪਰ ਇਹੋ ਜਿਹੇ ਜੁਰਮ ਹੁੰਦਿਆਂ ਕੀ ਬਿਲਕਿਸਬਾਨੋ ਵਾਲਾ ਜਿਹੜਾ ਨਿਆਂ ਹੋਇਆ ਉਹ ਕਿੰਨਾ ਕੁ ਵੱਡਾ ਮਾਇਨਾ ਰੱਖਦਾ ਹੈ? ਬਿਲਕਿਸਬਾਨੋ ਖੁਦ ਵੀ ਕਹਿੰਦੀ ਹੋਏਗੀ ਅੰਦਰੋਂ ਕਿ ਠੀਕ ਹੈ, ਮੇਰੇ ਨਾਲ ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ, ਪਰ ਮੇਰੇ ਵਰਗੀਆਂ ਬੜੀਆਂ ਧੀਆਂ ਭੈਣਾਂ ਘੱਟ ਗਿਣਤੀਆਂ 'ਚ ਹੈਗੀਆਂ ਨੇ। ਆ ਜੰਮੂ ਕਸ਼ਮੀਰ ਵੱਲ ਜਾ ਕੇ ਦੇਖੋ, ਕੇਵਲ ਮੁਸਲਮਾਨ ਜਾਣ ਕੇ ਉਹਨਾਂ ਦੀਆਂ ਧੀਆਂ, ਭੈਣਾਂ, ਪੁੱਤ ਕਿਸ ਤਰੀਕੇ ਨਾਲ ਮਾਰ ਮਰੇ ਮਰ ਰਹੇ ਨੇ, ਮਾਰੇ ਜਾ ਰਹੇ ਨੇ ਪਿਛਲੇ ਚਾਲੀ ਸਾਲ ਤੋਂ, ਪੰਤਾਲੀ ਸਾਲ ਤੋਂ। ਇਹ ਉੱਥੇ ਜਾ ਕੇ ਹੀ ਪਤਾ ਲੱਗੂਗਾ ਜਦੋਂ ਉਹਨਾਂ ਦੇ ਕਾਲਜਿਆਂ ਦੇ ਵਿੱਚੋਂ ਦੀ ਜਜ਼ਬਾਤ ਸੁਣਨ ਦਾ ਤੁਸੀਂ ਹੀਆ ਕਰੋਗੇ। ਗੁਜਰਾਤ 'ਚ ਕੇਵਲ ਬਿਲਕਿਸਬਾਨੋ ਵਾਲਾ ਕੇਸ ਤਾਂ ਨਹੀਂ ਹੋਇਆ, ਉੱਥੇ ਤਾਂ ਬਜਰੰਗੀ ਵਰਗੇ ਉਹ ਬੰਦੇ ਵੀ ਹੈਗੇ ਜਿਨ੍ਹਾਂ ਨੇ ਧੀਆਂ ਦੇ ਪੇਟ ਪਾੜ ਕੇ ਉਹਨਾਂ ਦੇ ਵਿੱਚ ਪਲ ਰਹੇ ਬੱਚਿਆਂ ਨੂੰ ਨੇਜਿਆਂ ਤੇ ਸੁੱਟ ਟੰਗਿਆ। ਇੱਥੇ ਤਾਂ ਸਟੇਨਜ਼ ਵਰਗੇ ਬੰਦੇ, ਕ੍ਰਿਸਚੀਅਨਸ ਘੱਟ ਗਿਣਤੀ ਅਗੇਨ, ਉਹਨਾਂ ਦੀ ਸਫਾਰੀ ਕਾਰ ਦੇ ਵਿੱਚ ਸੁੱਤੇ ਹੋਏ ਪਿਓ ਤੇ ਪੁੱਤਰ ਸਾੜ ਕੇ ਮਾਰ ਦਿੱਤੇ ਜਾਂਦੇ ਨੇ, ਕੇਵਲ ਅਖਬਾਰ ਦੀ ਖਬਰ ਬਣ ਕੇ ਖਤਮ ਹੋ ਜਾਂਦੀ ਹੈ। ਸੋ ਮੈਂ ਬਹੁਤ ਇੱਜ਼ਤ ਕਰਦਾ ਉਹਨਾਂ ਜੱਜ ਸਾਹਿਬਾਨ ਦੀ, ਖਾਸ ਕਰਕੇ ਉਹ ਮੈਡਮ ਗੁਪਤਾ ਵਕੀਲ ਜਿਨੇ ਲਗਾਤਾਰ ਤੇਈ ਸਾਲ ਤੋਂ, ਇੱਕੀ ਸਾਲ ਤੋਂ, ਸੌਰੀ, ਇੱਕੀ ਸਾਲ ਤੋਂ ਬਿਲਕਿਸਬਾਨੋ ਦੇ ਨਾਲ ਰਹਿ ਕੇ ਉਹਨੂੰ ਹੌਸਲਾ ਵੀ ਦਿੱਤਾ। ਸ਼ਾਇਦ ਇੰਦੂ ਗੁਪਤਾ ਮੈਡਮ ਦਾ ਨਾਮ ਹੈ, ਜਿਹੜੀ ਵਕੀਲ ਸੀ ਬਿਲਕਿਸਬਾਨੋ ਦੀ, ਉਹਨੇ ਹੌਸਲਾ ਵੀ ਦਿੱਤਾ ਤੇ ਵਕਾਲਤ ਦੇ ਤੌਰ ਤੇ ਵੀ ਉਹਦਾ ਸਾਥ ਦਿੱਤਾ। ਇਹੋ ਜਿਹੇ ਦਾਨਸ਼ਵਰ ਲੋਕਾਂ ਦਾ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਮਾਣ ਇੱਜ਼ਤ ਕਰਨਾ ਚਾਹੀਦਾ ਹੈ। ਪਰ ਜਿਸ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ, ਸਿੱਖ, ਮੁਸਲਮਾਨ, ਕ੍ਰਿਸਚਨ, ਇਹਨਾਂ ਨਾਲ ਇੰਨਾ ਧੱਕਾ ਹੋ ਰਿਹਾ ਹੈ, ਕੇਵਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ ਜਾਂ ਤਾਂ ਤੁਸੀਂ ਹਿੰਦੂ ਬਣ ਜਾਓ, ਜਿਵੇਂ ਔਰੰਗਜ਼ੇਬ ਕਹਿੰਦਾ ਸੀ ਨਾ, ਮੈਂ ਸਾਰੇ ਮੁਸਲਮਾਨ ਬਣਾ ਦੂੰਗਾ। ਅੱਜ ਕਿਹਾ ਜਾ ਰਿਹਾ ਹੈ ਕਿ ਸਾਰੇ ਹਿੰਦੂ ਬਣ ਜਾਓ, ਜੇ ਇਦਾਂ ਨਹੀਂ ਬਣ ਸਕਦੇ ਤਾਂ ਸੋਚ ਦੇ ਤੌਰ ਤੇ ਹਿੰਦੂ ਬਣ ਜਾਓ, ਆਪਣੀ ਅੱਡਰੀ ਕੌਮ ਦੀ ਗੱਲ ਨਾ ਕਰੋ। ਸਿੱਖ ਇੱਕ ਵੱਖਰੀ ਕੌਮ ਹੈ, ਇਹ ਗੱਲ ਕਹਿਣੀ ਭੁੱਲ ਜਾਓ, ਇਹ ਸਾਨੂੰ ਕਿਹਾ ਜਾ ਰਿਹਾ ਹੈ। ਅਸੀਂ ਭੁੱਲਦੇ ਆ ਜਾਂ ਨਹੀਂ, ਇਹ ਤਾਂ ਸਮਾਂ ਦੱਸੂਗਾ, ਪਰ ਹਕੂਮਤ ਦਾ ਜ਼ੋਰ ਇਸ ਗੱਲ ਤੇ ਲੱਗਿਆ ਹੈ ਕਿ ਇੱਕ ਨਿਆਂ ਦੇ ਦਿਓ, ਤੇ ਸੌ ਜਿਹੜੀਆਂ ਬੇਇਨਸਾਫੀਆਂ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਆਪਣੇ ਜਿਹੜੇ ਬੁਲਾਰੇ ਨੇ ਉਹ ਬਹੁਤ ਤੇਜ਼ ਕਰ ਦੋ ਕਿ ਹਕੂਮਤ ਤਾਂ ਬਹੁਤ ਵਧੀਆ ਹੈ, ਉਹ ਤਾਂ ਬਹੁਤ ਇਨਸਾਫ ਦਿੰਦੀ ਹੈ। ਨਹੀਂ, ਹਕੂਮਤ, ਮੈਂ ਕੀ ਲਫ਼ਜ਼ ਬੋਲਾਂ, ਜਿੰਨਾ ਘਟੀਆ ਤੋਂ ਘਟੀਆ ਲਫ਼ਜ਼ ਹੁੰਦਾ ਹੈ ਡਿਕਸ਼ਨਰੀਆਂ ਦੇ ਵਿੱਚ, ਕਿਸੇ ਵੀ ਜ਼ੁਬਾਨ ਦੇ ਵਿੱਚ, ਉਹ ਵੀ ਜੇ ਇਸ ਹਕੂਮਤ ਵਾਸਤੇ ਵਰਤਿਆ ਜਾਵੇ ਜਿਹੜੀ ਸੰਤਾਲੀ ਤੋਂ ਲੈ ਕੇ ਅੱਜ ਤੱਕ ਹਿੰਦੁਸਤਾਨ ਦੇ ਵਿੱਚ ਅੱਡ ਅੱਡ ਰੂਪ ਦੇ ਵਿੱਚ ਹਕੂਮਤ ਕਰਦੀ ਰਹੀ ਹੈ ਤੇ ਕਰ ਰਹੀ ਹੈ, ਤਾਂ ਕੋਈ ਵੀ ਲਫ਼ਜ਼ ਐਸਾ ਨਹੀਂ ਬਣਿਆ ਡਿਕਸ਼ਨਰੀਆਂ 'ਚ ਮਾੜੇ ਤੋਂ ਮਾੜਾ ਵੀ ਜੋ ਇਹਨਾਂ ਤੇ ਢੁਕਵਾਂ ਹੋਵੇ। ਸੋ ਮੈਂ ਅੱਜ ਦੀ ਅਖਬਾਰ ਦੇ ਵਿੱਚੋਂ ਮੇਰੇ ਕੌਮੀ ਦਰਦ ਦੀ ਗੱਲ ਕਰਦਾ ਹੋਇਆ ਆਪਣੀ ਗੱਲ ਸਮਾਪਤ ਕਰਦਾ। ਦੁਬਾਰਾ ਕਹਿਣਾ ਕਿ ਬਿਲਕਿਸਬਾਨੋ ਨਾਲ ਜਿਹੜਾ ਇਨਸਾਫ ਹੋਇਆ, ਮੈਂ ਕੌਮੀ ਤੌਰ ਤੇ ਸਿੱਖ ਹੋਣ ਦੇ ਨਾਤੇ ਉਹਦਾ ਸਵਾਗਤ ਕਰਦਾ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਮੇਰੀ ਟੀਮ ਦੇ ਸਾਥੀ ਭਾਈ ਬਲਵਿੰਦਰ ਸਿੰਘ ਜੀ ਚੀਮਾ, ਭਾਈ ਰਣਜੀਤ ਸਿੰਘ ਜੀ, ਭਾਈ ਯਾਦਵਿੰਦਰ ਸਿੰਘ ਜੀ, ਉਹ ਮੇਰੇ ਨਾਲ ਨੇ। ਆਓ ਅਸੀਂ ਸਾਰੇ ਸੰਗਤ ਨੂੰ ਫਤਿਹ ਦੇ ਰੂਪ ਦੇ ਵਿੱਚ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।